ਉਹ ਛੱਡੋ ਬਾਬਾ ਜੀ ਇਹਨੂੰ, ਮੇਰਾ ਹੱਥ ਵੇਖੋ, ਮੇਰੇ ਕਰਮਾਂ 'ਚ ਪੈਸਾ ਹੈਗਾ ਵਾ?
ਲੈ ਤੂੰ ਵੇਖ ਲੈ, ਤੈਨੂੰ ਜ਼ਿਆਦਾ ਕਾਹਲੀ ਆ। ਬੱਚਾ, ਤੇਰੇ ਕਰਮਾਂ ਦੇ ਵਿੱਚ ਪੈਸਾ ਤੇ ਨਹੀਂ, ਕੋਈ ਵੱਡਾ ਹੀ ਕੰਮ ਲਿਖਿਆ ਵਾ।
ਤਾਂ ਵੀ ਸੱਚੀ ਬਾਬਾ ਜੀ?
ਹੋਰ ਭਰਾਵਾ, ਮੈਂ ਸਹੁੰ ਖਾ ਲਾਂ? ਇਹਨੂੰ ਤੇ ਯਾਰ ਬਾਬੇ ਤੇ ਨਹੀਂ ਯਕੀਨ।
ਉਹ ਚਲੋ ਦੱਸੋ ਬਾਬਾ ਜੀ।
ਬੱਚਾ, ਬਾਬਿਆਂ ਤੇਰੀ ਕਿਸਮਤ ਪੜ੍ਹ ਲਈ ਆ। ਬੱਚਾ, ਲੋਕ ਤੇਰੇ ਕੋਲ ਆਪ ਚੱਲ ਕੇ ਆਇਆ ਕਰਨਗੇ, ਤੇਰੇ ਚਾਰੋਂ ਪਾਸੇ ਭੀੜ ਹੋਏਗੀ, ਲੋਕਾਂ ਤੇਰੇ ਅੱਗੇ ਐਉਂ ਹੱਥ ਕਰਿਆ ਕਰਨਗੇ।
ਅੱਛਾ ਬਾਬਾ ਜੀ, ਵੈਸੇ ਮੈਂ ਬਣਨਾ ਕੀ ਆ?
ਬੱਚਾ, ਤੂੰ ਰੱਬ ਦੀ ਕਿਰਪਾ ਨਾਲ ਤੇ ਬਾਬਿਆਂ ਦੇ ਆਸ਼ੀਰਵਾਦ ਨਾਲ ਗੋਲ ਗੱਪੇ ਦੀ ਰੇਹੜੀ ਲਾਇਆ ਕਰੇਗਾ।
ਲੈ ਹੁਣ ਸੌਖਾ ਰਿਹਾ ਵਾ।
ਬਾਬਾ, ਦੱਸਣ ਤੇ ਤੂੰ ਐਂ ਡਿਆ ਜਿੱਦਾਂ ਬਾਹੁਬਲੀ 3 ਗਾਂਹ ਮੈਂ ਬਣਾਉਣੀ ਆ।
ਨਾਮ ਜਪ ਲੈ ਗੁਰਾਂ ਦਾ, ਸਾਰੀ ਦੁਨੀਆ ਬੇਗਾਨੀ। ਨਾਮ ਜਪ ਪ੍ਰਾਣੀ, ਸੱਚਾ ਨਾਮ ਜਪ ਪ੍ਰਾਣੀ। ਮਾਤ ਪਿਤਾ ਭੈਣ ਭਾਈ ਸਭ ਮਤਬਲੀ ਰੇ ਯਾਰ, ਜਦੋਂ ਨਿਕਲੇ ਪਰਾਂ ਘਰੋਂ ਕੱਢ ਦਿੰਦੇ ਬਾਹਰ। ਓਏ ਪਿੰਡ ਵਿੱਚ ਰੱਬ ਦਾ ਭਗਤ ਨਹੀਂ ਕੋਈ ਲੱਭਣ ਡਿਆ, ਦਰਵਾਜ਼ਾ ਖੜਕਾਉਂਦਾ। ਓ ਬੱਚਾ, ਦਰਵਾਜ਼ਾ ਖੋਲ, ਬਾਬੇ ਆਪ ਆਏ ਨੇ। ਓ ਬੱਚਾ, ਦਰਵਾਜ਼ਾ ਖੋਲ, ਬਾਬੇ ਆਪ ਆਏ ਨੇ।
ਉਹ ਖੋਲਦੇ ਨੇ ਬਾਬਾ, ਬੜੀ ਕਾਹਲੀ ਪਾਈ ਓ।
ਉਹ ਬੱਚਾ, ਗੇਟ ਸਾਰਾ ਖੋਲ, ਬਾਬੇ ਆਪ ਤੇਰੇ ਘਰ ਚੱਲ ਕੇ ਆਏ ਨੇ।
ਉਹ ਬਾਬਾ ਆਪ ਹੀ ਆਉਣਾ ਸੀ, ਹੋਰ ਤੂੰ ਨਾਲ ਆਰਮੀ ਲੈ ਕੇ ਆਉਣੀ ਸੀ?
ਬੱਚਾ, ਬਾਬਿਆਂ ਨਾਲ ਬਹਿਸ ਨਹੀਂ ਕਰੀਦੀ, ਨਹੀਂ ਤੇ ਪਛਤਾਏਗਾ।
ਪਛਤਾਉਣ ਨੂੰ ਬਾਬਾ ਤੂੰ ਕਿਹੜੀ ਦੰਦੀ ਵੱਢ ਦੇਣੀ ਆ?
ਉਹ ਕੌਣ ਆਇਆ ਬਾਹਰ?
ਓਏ ਆਉਣਾ ਕਿੰਨੇ ਬੱਚਾ, ਬਾਬੇ ਤੇਰੇ ਘਰ ਆਪ ਚੱਲ ਕੇ ਆਏ ਆ।
ਬਾਬੇ ਚੱਲ ਕੇ ਆਏ? ਕਿੱਥੇ ਬਾਬੇ? ਉਹ ਕਿੱਥੇ ਬਾਬੇ?
ਉਹ ਭਗਤਾ, ਕੀ ਗੱਲ ਧੁੰਦ ਵਿੱਚ ਤੁਰਿਆ ਫਿਰਨ ਡਿਆ ਵਾ? ਉਹ ਅਸੀਂ ਆਪ ਹੀ ਬਾਬੇ ਆ।
ਉਹ ਠੀਕ ਆ ਬਾਬਾ ਜੀ, ਕਿੱਧਰ ਗੇੜਾ ਮਾਰਿਆ?
ਉਹ ਗੇੜਾ ਮਾਰਨ ਨੂੰ ਬੱਚਾ, ਮੈਂ ਕਿਹਾ ਟੀਵੀ ਦੀ ਕਿਸ਼ਤ ਲੈਣ ਆਇਆ ਵਾਂ। ਬਾਬੇ ਆਏ ਆ, ਸੇਵਾ ਪਾਣੀ ਕਰੋ।
ਬੈਠੋ ਬੈਠੋ ਬਾਬਾ ਜੀ। ਉਹ ਜਾ ਬਾਬੇ ਲਈ ਪਾਣੀ ਲਿਆ। ਬਾਬਾ ਜੀ, ਕਿਹੜੇ ਇਲਾਕੇ ਚੱਲ ਕੇ ਆਏ ਜੀ?
ਉਹ ਬੱਚਾ, ਬਾਬੇ ਕਿਹੜੇ ਡਬਈ ਰਹਿੰਦੇ ਆ, ਇੱਥੇ ਪਹਾੜੀ ਇਲਾਕੇ 'ਚੋਂ ਆਏ ਆ। ਬੱਚਾ, ਬਾਬਿਆਂ ਦੇ ਬਰਾਬਰ ਨਹੀਂ ਬਈਦਾ।
ਬਾਬਾ ਜੀ, ਤੁਸੀਂ ਕਿਹੜਾ ਬਿਲਡਿੰਗ ਕਰਦੇ ਜੇ?
ਉਹ ਗੱਲ ਨਹੀਂ ਬੱਚਾ, ਬਾਬਿਆਂ ਤਪੱਸਿਆ ਕੀਤੀਆਂ ਵਾ।
ਲਓ ਬਾਬਾ ਜੀ, ਪਾਣੀ ਪੀਓ। ਬਾਬਾ ਜੀ, ਸੱਪ ਵੀ ਫੜ ਲੈਂਦੇ ਤੁਸੀਂ?
ਲੈ ਬੱਚਾ, ਸੱਪ ਵੀ ਫੜ ਲਈਦੇ, ਸੱਪ ਕਿਹੜੇ ਕਰੰਟ ਮਾਰਦੇ ਆ?
ਬਾਬਾ ਜੀ, ਸੱਪ ਫੜਨ ਨੂੰ ਤੇ ਬੀਨ ਚਾਹੀਦੀ ਆ, ਤੁਹਾਡੀ ਬੀਨ ਕਿੱਥੇ ਆ?
ਉਹ ਬੱਚਾ, ਬੀਨਾਂ ਨਾਲ ਸੱਪ ਨਹੀਂ ਅੱਜ ਕੱਲ੍ਹ ਫੜਦੇ ਆਪਾਂ। ਅੱਜ ਕੱਲ੍ਹ ਫਲਿੱਪਕਾਰਟ ਦਾ ਜ਼ਮਾਨਾ ਵਾ, ਆਰਡਰ ਕਰੋ ਤੇ ਪੰਜ ਸੱਤ ਸੱਪ ਜਦੋਂ ਮਰਜ਼ੀ ਮੰਗਾ ਲਓ।
ਬਾਬਾ, ਫਲਿੱਪਕਾਰਟ ਤੋਂ ਸੱਪ ਮਹਿੰਗੇ ਬੜੇ ਪੈਂਦੇ ਨੇ।
ਉਹ ਬੱਚਾ, ਜਦੋਂ ਫਲਿੱਪਕਾਰਟ ਤੇ ਮਹਿੰਗੇ ਪੈਂਦੇ ਨਾ, ਅਸੀਂ ਮੀਸ਼ੋ ਤੋਂ ਮੰਗਾ ਲੈਂਦੇ ਆ।
ਉਹ ਛੱਡੋ ਬਾਬਾ ਜੀ ਇਹਨੂੰ, ਮੇਰਾ ਹੱਥ ਵੇਖੋ, ਮੇਰੇ ਕਰਮਾਂ 'ਚ ਪੈਸਾ ਹੈਗਾ ਵਾ?
ਲੈ ਤੂੰ ਵੇਖ ਲੈ, ਤੈਨੂੰ ਜ਼ਿਆਦਾ ਕਾਹਲੀ ਆ।
ਬੱਚਾ, ਤੇਰੇ ਕਰਮਾਂ ਦੇ ਵਿੱਚ ਪੈਸਾ ਤੇ ਨਹੀਂ, ਕੋਈ ਵੱਡਾ ਹੀ ਕੰਮ ਲਿਖਿਆ ਵਾ।
ਤਾਂ ਵੀ ਸੱਚੀ ਬਾਬਾ ਜੀ?
ਹੋਰ ਭਰਾਵਾ, ਮੈਂ ਸਹੁੰ ਖਾ ਲਾਂ? ਇਹਨੂੰ ਤੇ ਯਾਰ ਬਾਬੇ ਤੇ ਨਹੀਂ ਯਕੀਨ।
ਉਹ ਚਲੋ ਦੱਸੋ ਬਾਬਾ ਜੀ।
ਬੱਚਾ, ਬਾਬਿਆਂ ਤੇਰੀ ਕਿਸਮਤ ਪੜ੍ਹ ਲਈ ਆ। ਬੱਚਾ, ਲੋਕ ਤੇਰੇ ਕੋ ਆਪ ਚੱਲ ਕੇ ਆਇਆ ਕਰਨਗੇ, ਤੇਰੇ ਚਾਰੋਂ ਪਾਸੇ ਭੀੜ ਹੋਏਗੀ, ਲੋਕਾਂ ਤੇਰੇ ਅੱਗੇ ਐਉਂ ਹੱਥ ਕਰਿਆ ਕਰਨਗੇ।
ਅੱਛਾ ਬਾਬਾ ਜੀ, ਵੈਸੇ ਮੈਂ ਬਣਨਾ ਕੀ ਆ?
ਬੱਚਾ, ਤੂੰ ਰੱਬ ਦੀ ਕਿਰਪਾ ਨਾਲ ਤੇ ਬਾਬਿਆਂ ਦੇ ਆਸ਼ੀਰਵਾਦ ਨਾਲ ਗੋਲ ਗੱਪੇ ਦੀ ਰੇਹੜੀ ਲਾਇਆ ਕਰੇਗਾ।
ਲੈ ਹੁਣ ਸੌਖਾ ਰਿਹਾ ਵਾ।
ਬਾਬਾ, ਦੱਸਣ ਤੇ ਤੂੰ ਐਂ ਡਿਆ ਜਿੱਦਾਂ ਬਾਹੁਬਲੀ 3 ਗਾਂਹ ਮੈਂ ਬਣਾਉਣੀ ਆ।
ਉਹ ਬੱਚਾ, ਬਾਹੂਬਲੀ ਵੀ ਬਣਾ ਲੇਗਾ, ਜਾ ਪਹਿਲਾਂ ਚਾਹ ਬਣਾ ਕੇ ਲਿਆ। ਬੱਚਾ, ਵੇਸਣ ਦਾ ਪੀਸ ਵੀ ਨਾਲ ਲੈ ਕੇ ਆਈ।
ਬਾਬਾ ਜੀ, ਪਹਿਲਾਂ ਕਿੱਥੇ ਹੁੰਦੇ ਤੁਸੀਂ?
ਬੱਚਾ, ਦੱਸਿਆ ਤਾਂ ਹੈਗਾ, ਪਹਾੜੀ ਇਲਾਕੇ ਦੇ ਹੁੰਦੇ ਆ।
ਤੇ ਬਾਬਾ ਜੀ, ਉੱਥੇ ਠੰਡ ਨਹੀਂ ਲੱਗਦੀ?
ਬੱਚਾ, ਤਪੱਸਿਆ ਕਰੀਦੀ ਆ, ਨਾ ਸਾਨੂੰ ਠੰਡ ਲੱਗਦੀ ਆ, ਨਾ ਸਾਨੂੰ ਗਰਮੀ ਲੱਗਦੀ ਆ, ਨਾ ਭੁੱਖ ਨਾ ਪਿਆਸ।
ਬਾਬਾ ਜੀ, ਭੁੱਖ ਪੀਸ ਤੇ ਇਦਾਂ ਮੰਗਾਇਆ ਜਿੱਦਾਂ ਲੈਂਟਰ ਤੇ ਆਏ ਹੁੰਦੇ ਜੀ।
ਉਹ ਬੱਚਾ, ਦੁਨੀਆਦਾਰੀ ਚ ਆ ਕੇ ਸਭ ਕੁਝ ਖਾਣਾ ਪੈਂਦਾ ਵਾ। ਨਾਲੇ ਤੇਰੇ ਕੋਲ ਇੱਕ ਪੀਸ ਮੰਗਿਆ ਵਾ, ਮੈਂ ਕਿਹਾ ਤੇਰੇ ਕੋਲ ਚੌਲਾਂ ਦੀ ਦੇਗ ਮੰਗ ਲਈ ਆ।
ਉਹ ਬਾਬਾ ਜੀ, ਦੇਗ ਵੀ ਦੇ ਦਾਂਗੇ, ਕੋਈ ਕਰਾਮਾਤ ਤੇ ਕਰਕੇ ਵਿਖਾ।
ਨਹੀਂ ਕਰਾਮਾਤ ਨੂੰ ਹੁਣ ਇਹਦੇ ਵਿੱਚ ਤੈਨੂੰ ਖਰਗੋਸ਼ ਨਾ ਕੱਢ ਕੇ ਦਿਖਾ ਦਾਂ।
ਉਹ ਖਰਗੋਸ਼ ਛੱਡ ਬਾਬਾ, ਹੱਥ ਵੇ ਮੇਰਾ ਕੀ ਆਂਦੀ ਹੱਥ ਦੀ ਲਕੀਰਾਂ।
ਬੱਚਾ, ਤੇਰੀਆਂ ਲਕੀਰਾਂ ਨੇ ਕਹਿਣਾ ਵਾ, ਜਿੱਡੇ ਜਿੱਡੇ ਤੇਰੇ ਹੱਥ ਆ ਨਾ, ਤੂੰ ਆੜੇ ਤੇ ਜਾ, ਉਹ ਘੋਟਣੀ ਚ ਬਣਾ ਕੇ ਲਿਆ।
ਲੈ ਬਾਬਾ ਜੀ, ਤੁਸੀਂ ਪਛਾਣ ਹੀ ਲਿਆ, ਫਿਰ ਭਲਵਾਨ ਹੀ ਬੰਦਾ ਮੈਂ ਹੈਂ। ਏਦਾਂ ਘੁਮਾਇਆ ਕਰਨਾ ਮੈਂ ਉਹਨੂੰ।
ਉਹ ਨਹੀਂ ਨਹੀਂ ਬੱਚਾ, ਬਹਿ ਜਾ ਤੂੰ। ਉਹ ਬੱਚਾ, ਬਹਿ ਜਾ। ਓਏ, ਉਹ ਘੋਟਣੀ ਨਹੀਂ, ਉਹ ਦੂਜਾ ਘੋਟਣਾ ਬਣਾ ਕੇ ਲਿਆ, ਉਹਦੇ ਤੇ ਲਾਚੀ ਦਾਣਾ ਲਵੇਟ ਤੇ ਮੇਲੇ 'ਚ ਵੇਚਿਆ ਕਰ, ਬਹੁਤ ਪੈਸਾ ਈ ਉਹਦੇ ਵਿੱਚ ਵੀ।
ਅੱਛਾ। ਉਹ ਬਾਬਾ, ਤੇਰੇ ਕੋਲ ਕੋਈ ਵੱਡਾ ਕੰਮ ਨਹੀਂ ਹੈਗਾ। ਉਹਨੂੰ ਤੂੰ ਕਹਦਾ ਗੋਲ ਗੱਪੇ ਲਾ ਲਈ, ਮੈਨੂੰ ਤੂੰ ਕਹਿੰਦਾ ਲਾਚੀ ਦਾਣਾ ਲਾ ਲਈ। ਤੂੰ ਪਹਾੜਾਂ 'ਚ ਤਪੱਸਿਆ ਕੀਤੀ ਕਿ ਸੀਜ਼ਨ ਲਾਉਣ ਗਿਆ ਸੇਬਾਂ ਦਾ?
ਉਹ ਬੱਚਾ, ਬਾਬਿਆਂ ਨੂੰ ਮਖੌਲ ਨਹੀਂ ਕਰੀਦਾ, ਬਾਬੇ ਦੀ ਤਪੱਸਿਆ ਪਰਖ ਕੇ ਵੇਖ ਤੂੰ।
ਤਪੱਸਿਆ ਤਪੱਸਿਆ ਪਰਖ ਲੈਨੇ ਹੋਣੇ ਬਾਬਾ। ਜੇ ਤੂੰ ਮੇਰਾ ਰੰਗ ਗੋਰਾ ਕਰਾ ਜੇ, ਮੈਂ ਤੇਰਾ ਚੇਲਾ ਪੈ ਜਾਵਾਂਗਾ।
ਲੈ, ਇਹ ਕਿਹੜੀ ਗੱਲ ਕੀਤੀ ਬੱਚਾ? ਆਹ ਤੈਨੂੰ ਬਾਬੇ ਜੜੀ ਬੂਟੀ ਦੇਣਗੇ, ਠੀਕ ਹੈ ਨਾ? ਆਹ ਲੈ ਚੱਕ, ਇਹ ਮੁੱਠੀ ਮੇਰੇ ਜਾਣ ਤੋਂ ਬਾਅਦ ਖੋਲੀ ਤੇ ਰੋਜ਼ ਲਾਉਣਾ ਰਾਤ ਨੂੰ।
ਠੀਕ ਠੀਕ ਹੈ ਬਾਬਾ ਜੀ।
ਠੀਕ ਹੈ ਨਾ? ਚੱਲ ਕਰ ਬਾਬਿਆਂ ਦੀ ਸੇਵਾ, ਜੋ ਕੁਝ ਹੈਗਾ ਦਾਨ ਪੁੰਨ।
ਉਹਨੇ ਕਿਹਾ ਲਿਆ ਬਾਬਿਆਂ ਨੂੰ ਸੇਵਾ ਦੇ, ਦੇ ਬਾਬਿਆਂ ਨੂੰ ਸੇਵਾ।
ਸੇਵਾ ਮੇਰੇ ਕੋਲ ਤਾਂ 50 ਰੁਪਏ ਜੇ ਬਾਬਾ ਜੀ।
ਚੰਗਾ ਬੱਚਾ, ਜੋ ਕਿਹਾ ਉਦਾਂ ਕਰੀ।
ਕੋਈ ਨਹੀਂ ਬਾਬਾ ਜੀ। ਹੁਣ ਬਾਬਾ ਜੀ ਕਦੋਂ ਆਓਗੇ? ਹੁਣ ਬਾਬਾ ਜੀ ਕਦੋਂ ਆਓਗੇ?
ਕੋਈ ਨਹੀਂ ਬੱਚਾ, ਛੇਤੀ ਆਵਾਂਗੇ, ਭਲਾ ਹੋਵੇ।
ਕੋਈ ਨਹੀਂ ਬਾਬਾ ਜੀ, ਧੰਨਵਾਦ।
ਉਹ ਵੇਖ ਤੇ ਸਹੀ ਇਹਦੇ ਚ ਕੀ ਆ। ਉਹ ਮਿੱਟੀ।
ਹਾਂ ਬਾਬਾ ਮਿੱਟੀ ਦੇ ਗਿਆ।
ਉਹ ਪੰਜਾਹਾਂ ਦੀ ਤੈਨੂੰ ਮਿੱਟੀ ਦੇ ਗਿਆ, ਇੱਥੋਂ ਚੰਗਾ ਤੇ ਪੰਜਾਹਾਂ ਦੀ ਕਰੀਮ ਲੈ ਆਉਂਦਾ, ਮਾਸਾ ਫਰਕ ਤੇ ਪੈਂਦਾ।
ਯਾ ਓਏ।